ਜੀ। ਸਟਾਕ ਕਲੀਅਰੈਂਸ ਸੇਲ ਦੇ ਵਿੱਚ AK Tex brand ਦੀ ਪ੍ਰਿੰਸੈਸ ਕਲੈਕਸ਼ਨ ਲੈ ਕੇ ਆਏ ਜੀ। AK Tex brand ਦੀ princess collection, stock clearance sale ਹੈ ਜੀ ਆਪਣੀ ਇਹ। ਤੁਸੀਂ ਜਲਦੀ ਜਲਦੀ ਵਿਜ਼ਿਟ ਕਰਕੇ ਆਪਣਾ ਲੁੱਟ ਲਓ ਮੇਲਾ। ਸਟਾਕ ਕਲੀਅਰ ਕਰਨਾ ਜੀ ਆਪਣੇ। 650, 700, 800 ਰੇਟ ਦਾ ਵਿਕਣ ਵਾਲਾ ਸੂਟ ਹੈ ਜੀ ਪ੍ਰਿੰਸੈਸ ਕਲੈਕਸ਼ਨ AK Tex brand ਦੀ। ਆਪਣਾ ਰੇਟ ਰਹੂਗਾ ਜੀ 5 ਮੀਟਰ ਸੂਟ ਆਲ ਓਵਰ ਸਿਰਫ 600 ਰੁਪਏ ਦੇ ਵਿੱਚ। AK Tex brand ਦੀ ਪ੍ਰਿੰਸੈਸ ਕਲੈਕਸ਼ਨ 600 ਰੁਪਏ ਦੇ ਵਿੱਚ। ਜਲਦੀ ਜਲਦੀ ਵਿਜ਼ਿਟ ਕਰੋ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ। ਇੱਕ ਐਡਰੈਸ ਥੋੜਾ ਧਿਆਨ ਰੱਖਿਓ ਜੀ ਇਹ ਗੱਲ ਦਾ, ਜਿਹਦੇ ਤੇ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ ਲਿਖਿਆ ਜੀ, ਤੁਸੀਂ ਉੱਥੇ ਪਹੁੰਚਣਾ ਹੈ। ਉੱਥੇ ਹਰੇਕ ਬ੍ਰਾਂਡ ਦੇ ਸੂਟਾਂ ਦੀ ਸੇਲ ਲੱਗੀ ਹੈ ਜੀ। ਦੇਸੀ ਕੱਪੜਾ ਕੋਈ ਨਹੀਂ ਮਿਲਣਾ। ਬ੍ਰਾਂਡ ਦੇ ਲੈਣੇ ਨੇ ਕੱਪੜੇ, ਉਹ ਮਿਲਣਗੇ, ਦੇਸੀ ਕੱਪੜਾ ਕੋਈ ਨਹੀਂ ਮਿਲਣਾ ਜੀ। ਤੁਹਾਨੂੰ ਪਤਾ ਹੀ ਹੈ ਵੀ ਦੇਸੀ ਕਿਹੜੇ ਨੇ, ਓਰੀਜਨਲ ਕਿਹੜੇ ਨੇ। AK Tex brand ਦੀ ਪ੍ਰਿੰਸੈਸ ਕਲੈਕਸ਼ਨ 600 ਰੁਪਏ ਦਾ ਸੂਟ 5 ਮੀਟਰ, ਬ੍ਰਾਂਡ AK Tex ਦਾ, 600 ਰੁਪਏ ਦਾ ਪ੍ਰਿੰਸੈਸ ਕਲੈਕਸ਼ਨ ਜੀ। ਜਲਦੀ ਜਲਦੀ ਵਿਜ਼ਿਟ ਕਰੋ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ। ਜਿਹਦੇ ਉੱਤੇ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ ਲਿਖਿਆ ਜੀ, ਉਹਦੇ ਉੱਤੇ ਵਿਜ਼ਿਟ ਕਰਨਾ ਹੈ। ਰੇਟ ਰਹੂਗਾ ਜੀ AK Tex brand ਦੀ ਪ੍ਰਿੰਸੈਸ ਕਲੈਕਸ਼ਨ ਦਾ 600 ਰੁਪਏ, 5 ਮੀਟਰ ਦਾ ਸੂਟ ਹੈ। 600 ਰੁਪਏ ਦੇ ਵਿੱਚ ਆਲ ਓਵਰ ਸੂਟ 5 ਮੀਟਰ। ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਸਟਾਕ ਕਲੀਅਰੈਂਸ ਸੇਲ ਹੈ ਜੀ। ਸਟਾਕ ਕਲੀਅਰ ਕਰਨਾ ਆਪਣੇ, ਹਰੇਕ ਆਈਟਮ ਪਈ ਆਪਣੇ ਕੋਲ ਫੁੱਲ ਸਟਾਕ ਦੇ ਵਿੱਚ। ਜਲਦੀ ਜਲਦੀ ਵਿਜ਼ਿਟ ਕਰੋ। ਸਟਾਕ ਕਲੀਅਰੈਂਸ ਸੇਲ ਐਤਕੀ ਆਪਣੀ ਲੱਗੀ ਹੈ 600 ਰੁਪਏ ਵਿੱਚ ਪ੍ਰਿੰਸੈਸ ਕਲੈਕਸ਼ਨ ਦੀ। ਲਓ ਜੀ, ਮਾਰਕੀਟ ਰੇਟ ਦਾ ਤੁਹਾਨੂੰ 750, 800 ਹੀ ਮਿਲੂਗਾ ਔਰ ਜਿਹੜੇ ਕੋਈ ਦੇਸੀ ਕੱਪੜਾ ਰੱਖਦੇ ਉਹਨਾਂ ਕੋਲ ਮਿਲਣੀ ਨਹੀਂ। 600 ਰੁਪਏ ਦੇ ਵਿੱਚ 5 ਮੀਟਰ ਸੂਟ AK Tex brand ਦੀ ਪ੍ਰਿੰਸੈਸ ਕਲੈਕਸ਼ਨ। ਜਲਦੀ ਜਲਦੀ ਵਿਜ਼ਿਟ ਕਰੋ AK Tex brand.